ਵਿਦੇਸ਼ ਦੇ ਵਿੱਚ ਰਹਿੰਦੀ ਇਹ ਕੁੜੀ ਆਪਣੇ ਭੈਣ ਦੇ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕੈਨੇਡਾ ਤੋਂ ਪੰਜਾਬ ਆਈ ਸੀ ਅਤੇ ਇਸ ਤੋਂ ਬਾਅਦ ਉਸਨੇ ਚਾਵਾਂ ਅਤੇ ਖੁਸ਼ੀ ਦੇ ਨਾਲ ਭੈਣ ਦਾ ਵਿਆਹ ਦੇਖਣਾ ਸੀ। ਪਰ ਇਸ ਤੋਂ ਪਹਿਲਾਂ ਹੀ ਜਦੋਂ ਇਸ ਗੱਲ ਦੀ ਖਬਰ ਸਹੁਰੇ ਪਰਿਵਾਰ ਨੂੰ ਹੁੰਦੀ ਹੈ ਤਾਂ ਉਹਨਾਂ ਦੇ ਕੰਨੀਂ ਇਹ ਖਬਰ ਪਹੁੰਚਦੀ ਹੈ ਕਿ ਕੁੜੀ ਪੰਜਾਬ ਪਹੁੰਚ ਚੁੱਕੀ ਹੈ, ਇੰਡੀਆ ਪਹੁੰਚ ਚੁੱਕੀ ਹੈ ਤੇ ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਹੁਣ ਹਿਰਾਸਤ ਦੇ ਵਿੱਚ ਲਿਆ ਗਿਆ। ਸਹੁਰਾ ਪਰਿਵਾਰ ਦੇ ਵੱਲੋਂ ਇਸ ਕੁੜੀ ਦੇ ਖਿਲਾਫ ਪਹਿਲਾਂ ਹੀ ਸ਼ਿਕਾਇਤ ਦਰਜ ਕਰਵਾਈ ਹੋਈ ਸੀ, ਜਿਸ ਨੇ ਨਾ ਸਿਰਫ ਉਹਨਾਂ ਦੇ ਨਾਲ ਸਗੋਂ ਉਹਨਾਂ ਦੇ ਮੁੰਡੇ ਦੇ ਨਾਲ ਵੀ ਵੱਡਾ ਧੋਖਾ ਕੀਤਾ। ਪਤਾ ਲੱਗਿਆ ਕਿ ਇਹ ਕੁੜੀ ਮੁੰਡੇ ਦੇ ਪਹਿਲਾਂ ਪੈਸੇ ਲਵਾਉਂਦੀ ਰਹੀ, ਉਸ ਨੂੰ ਧੋਖਾ ਦਿੰਦੀ ਰਹੀ ਅਤੇ ਅੰਤ ਦੇ ਵਿੱਚ ਆ ਕੇ ਉਸਨੇ ਗੱਲਬਾਤ ਕਰਨੀ ਬੰਦ ਕਰ ਦਿੱਤੀ ਸੀ। ਇਸ ਦੇ ਚਲਦੇ ਹੋਏ ਸਹੁਰਾ ਪਰਿਵਾਰ ਨੇ ਇੱਕ ਇੱਕ ਗੱਲ ਕੈਮਰੇ ਦੇ ਸਾਹਮਣੇ ਆ ਕੇ ਦੱਸੀ ਕਿ ਵਿਆਹ ਤੋਂ ਮਗਰੋਂ ਇਹ ਕੁੜੀ ਕਿਸ ਤਰ੍ਹਾਂ ਪਰਿਵਾਰ ਦੇ ਨਾਲ ਰਹਿ ਰਹੀ ਸੀ ਅਤੇ ਬਾਅਦ ਦੇ ਵਿੱਚ ਉਸਨੇ ਕੀ ਕੁਝ ਕੀਤਾ। ਫਿਲਹਾਲ ਇਸ ਮੌਕੇ ਤੇ ਇਸ ਨੂੰ ਨਹੀਂ ਪਤਾ ਹੋਣਾ ਕਿ ਜਦੋਂ ਉਹ ਇਸ ਧਰਤੀ ਤੇ ਪੈਰ ਰੱਖੇਗੀ ਤਾਂ ਉਸ ਨੂੰ ਪੁਲਿਸ ਨੇ ਚੁੱਕ ਲੈਣਾ। ਜੇਕਰ ਅਜਿਹਾ ਕੁਝ ਹੁੰਦਾ ਤਾਂ ਸਹੁਰਿਆਂ ਦਾ ਕਹਿਣਾ ਹੈ ਕਿ ਇਹ ਕੁੜੀ ਕਦੇ ਵੀ ਵਿਦੇਸ਼ ਤੋਂ ਵਾਪਸ ਹੀ ਨਾ ਪਰਤਦੀ। ਇਹ ਗੰਭੀਰ ਮਾਮਲਾ ਲੁਧਿਆਣਾ ਦੇ ਰਾਏਕੋਟ ਤੋਂ ਸਾਹਮਣੇ ਆ ਰਿਹਾ ਹੈ। ਲਗਾਤਾਰ ਵੱਧ ਰਹੀ ਧੋਖਾਧੜੀ ਅਤੇ ਵਿਦੇਸ਼ ਦੇ ਵਿੱਚ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ ਤੇ ਪਿੱਛੋਂ ਮੁੰਡਿਆਂ ਦੀ ਜਾਨ ਚਲੀ ਜਾਂਦੀ ਹੈ। ਮਾਪੇ ਆਪਣਾ ਪੈਸਾ ਵੀ ਲਾ ਦਿੰਦੇ ਨੇ ਅਤੇ ਆਪਣੇ ਪੁੱਤਾਂ ਨੂੰ ਵੀ ਗਵਾ ਬੈਠਦੇ ਨੇ। ਅਜਿਹੇ ਸਿਲਸਿਲਿਆਂ ਤੇ ਰੋਕ ਲੱਗੇਗੀ, ਅਜਿਹੀ ਉਮੀਦ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ ਕਿ ਜੇਕਰ ਇੱਕ ਨੂੰ ਸਜ਼ਾ ਮਿਲੇਗੀ ਤਾਂ ਬਾਕੀਆਂ ਨੂੰ ਵੀ ਸਹੀ ਰਾਹ ਤੇ ਲਿਆਂਦਾ ਜਾ ਸਕਦਾ ਹੈ। ਨਾਲ ਹੀ ਪੁਲਿਸ ਵਾਲਿਆਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਕਿ ਕਿਸੇ ਦੀ ਜ਼ਿੰਦਗੀ ਖਰਾਬ ਨਾ ਕੀਤੀ ਜਾਵੇ। ਮੁੰਡੇ ਅਤੇ ਕੁੜੀਆਂ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਣ ਕਿ ਜਦੋਂ ਉਹ ਵਿਦੇਸ਼ ਦੇ ਵਿੱਚ ਜਾਂਦੇ ਨੇ, ਆਪਣੇ ਸੁਪਨਿਆਂ ਦੇ ਨਾਲ-ਨਾਲ ਕਿਸੇ ਹੋਰ ਦੇ ਸੁਪਨਿਆਂ ਨੂੰ ਬੰਨ੍ਹ ਕੇ ਉੱਥੇ ਪਹੁੰਚਦੇ ਨੇ, ਪਰ ਬਾਅਦ ਦੇ ਵਿੱਚ ਧੋਖਾਧੜੀ ਕਰਦੇ ਨੇ, ਜਿਸ ਦੇ ਚਲਦੇ ਹੋਏ ਨਾ ਸਿਰਫ ਇੱਕ ਦਾ ਸਗੋਂ ਦੋਨਾਂ ਦੀ ਹੀ ਜ਼ਿੰਦਗੀ ਬਰਬਾਦ ਹੁੰਦੀ ਹੈ, ਕਿਉਂ ਜੋ ਦੂਸਰੇ ਨੂੰ ਵੀ ਹੁਣ ਪੂਰੇ ਭਵਿੱਖ ਦੇ ਲਈ ਖਤਰਾ ਹੀ ਹੈ। ਤੇ ਇੱਧਰ ਹੁਣ ਇਸ ਕੁੜੀ ਨੂੰ ਅਦਾਲਤ ਦੇ ਚੱਕਰ ਵੀ ਕੱਟਣੇ ਪੈਣੇ ਨੇ ਅਤੇ ਬਣਦੀ ਸਜ਼ਾ ਵੀ ਭੋਗਣੀ ਪਵੇਗੀ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਸਾਡਾ ਡੇਢ ਮਹੀਨਾ। ਉਸ ਤੋਂ ਬਾਅਦ ਚ ਬਾਹਰ ਦੀ ਤਿਆਰੀ ਹੋ ਗਈ ਸੀ। ਬਹੁਤ ਚੀਜ਼ ਦਵਾਈ ਉਹਨੂੰ, ਕਈ ਚੀਜ਼ ਮੰਗਦੀ ਸੀ, ਉਹੀ ਸਾਰੀ ਚੀਜ਼ ਲੈ ਕੇ ਭੇਜੀ ਉਹਨੂੰ ਨਾਲ। ਫੇਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੇ ਸੌਖੇ ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਨਣਦ ਮਿਲ ਮੁਲ ਕੇ ਗਈ, ਫੋਨ ਵੀ ਕਰਦੀ ਹੁੰਦੀ ਸੀ ਥੋੜਾ ਟਾਈਮ। ਉਦੋਂ ਬਾਅਦ ਚ ਵਧੀਆ ਗੱਲ, ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ। ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜ਼ੀ ਆ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਹਦਾ ਫੋਨ ਬਿਜ਼ੀ ਆਉਂਦਾ ਸੀ। ਫੇਰ ਵੀ ਵਧੀਆ ਕਰੀ ਗਈ, ਉਹ ਕਦੇ ਕਦੇ ਕਰ ਲੈਂਦੀ ਸੀ। ਜਦੋਂ ਮੰਮੀ ਬਾਹਰ ਚਲੀ ਗਈ, ਫਿਰ ਜਮੀ ਫੋਨ ਉਹਨੇ ਬੰਦ ਕਰਤਾ।
ਕਹਿੰਦੇ ਵੀ ਸਾਡਾ ਕਿੰਨਾ ਪੈਸਾ ਲੱਗਿਆ, ਓਨਾ ਪੂਰਾ ਮਿਲ ਜਾਵੇ ਸਾਨੂੰ। ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਕਿਵੇਂ ਕਰੀਦਾ। ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ। ਮੇਰੇ ਮੁੰਡੇ ਨੂੰ ਵੀ ਸੱਦੂਗੀ ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਖਵਾਊਂ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਵੀ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾਊਂ।
ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ ਤੇ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਦੇਖੋ ਜੀ, ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਵਿਆਹ ਜੋ ਉਹਨਾਂ ਭਾਈ ਹੋਇਆ, ਮੇਰੇ ਭਾਣਾ ਵਾਪਰਿਆ। ਦੇਖੋ, ਉਹਦੇ ਮੈਰਿਜ ਕੀਤੀ ਸੀਗੀ ਤੇ 4 ਨਵੰਬਰ 2015 ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਤੇ 20 ਦਸੰਬਰ ਦੀ ਉਹਦੀ ਫਲਾਈਟ ਸੀ, 19 ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ। ਤੇ ਚਲੋ ਵਧੀਆ ਚੱਲੀ ਜਾਂਦਾ ਸੀ ਵਧੀਆ। ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ 2 ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ 2 ਸਾਲ ਬਾਅਦ ਪੜ੍ਹਾਈ ਬਾਅਦ ਜਦੋਂ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਗਾਤੀ ਤੇ ਮੰਮੀ ਜੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸ ਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੀ ਜਾਂਦੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸ ਦੇ। ਮੁਕੱਦਮਾ ਅਸੀਂ ਜੁਲਾਈ 2021 ਨੂੰ ਕਰਾਇਆ ਸੀਗਾ ਜੀ। ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ ਤੇ ਸਾਨੂੰ ਜਦੋਂ ਉਹਨੂੰ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਹਨੂੰ ਉਸ ਨੂੰ ਲੈ ਕੇ ਆਉਣਾ ਜੀ ਉੱਥੋਂ ਹਿਰਾਸਤ ਵਿੱਚ ਲੈ ਕੇ ਆਉਣਾ ਜੀ। ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਤੇ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ, ਉਹ ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇ ਸਕਣ ਉਹ, ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਉਹ ਫੈਸਲਾ ਹੋ ਜਿਵੇਂ ਉਹ ਦੇਖੀ ਜਾਊ। ਬਾਕੀ ਹੁਣ ਜਿੰਨੇ ਸਾਡਾ 28 ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ ਸੀ, ਸਾਰਾ ਖਰਚਾ ਉਹਦੀ ਪੜ੍ਹਾਈ ਤੇ ਹੀ। ਤੇ ਜੇ ਫੈਸਲਾ ਹੋ ਗਿਆ ਤਾਂ ਵਿਆਜ ਸਮੇਤ ਅਸੀਂ ਮੰਗ ਕਰਾਂਗੇ ਉਹਦੀ। ਸੀਗੀ ਅਸੀਂ ਸਾਡੇ ਕੋਲ 2.5 ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚ ਅਸੀਂ ਸਾਰ ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਈ ਉਹਨੇ ਕਿ ਹੁਣ ਕੀ ਇਹਨਾਂ ਕੀ ਕੀਤਾ ਸਕਦਾ ਉਹਦੇ ਨਾਲ, ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ। ਇੰਡੀਆ ਇਹਦੀ ਆਪਦੀ ਸਿਸਟਰ ਤੇ ਕਿਤੇ ਮੈਰਿਜ ਹੋਊਗੀ, ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਜੀ ਮੈਰਿਜ ਦੇ ਸਿਲਸਿਲੇ ਵਿੱਚ। ਤੇ ਇਹਨੂੰ ਆਇਆ ਵੀ ਮੈਨੂੰ ਕਿਤੇ ਗ੍ਰਿਫਤਾਰ ਮੈਂ ਨਹੀਂ ਹੋਊ ਕੋਈ ਫਿਰ ਇਹਨੂੰ ਜਾਣੀ ਅਣਜਾਣ ਹੋਊਗੀ, ਕੀ ਸਮਝ ਸਕਦੇ ਹਾਂ ਇਹ ਗੱਲ ਤਾਂ ਜੀ। ਇਸ ਨੂੰ ਦਿੱਲੀ ਪੁਲਿਸ ਨੇ ਜੀ ਉੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਜੀ। ਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸਾਨੂੰ ਲੜਕੇ ਨੂੰ ਕੀਤਾ, ਚਲੋ ਲੜਕਾ ਨਹੀਂ ਉੱਠੇਗਾ, ਮੈਨੂੰ ਪਤਾ ਲੱਗਿਆ, ਮੈਂ ਉਠਾਲ ਕੇ ਚਲੋ ਇਹਨਾਂ ਨੂੰ ਗੱਡੀ ਕਰਕੇ ਭੇਜੀ, ਲੈ ਕੇ ਗਏ ਨਾਲ ਮੁੰਡੇ ਨੂੰ ਉੱਥੇ ਤੇ ਗ੍ਰਿਫਤਾਰ ਕਰਕੇ ਲੈ ਕੇ ਆਏ। ਤੇ ਅੱਜ ਉਹਨਾਂ ਨੂੰ ਕੋਰਟ ਪੇਸ਼ ਕਰਕੇ ਯਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ। ਬਾਕੀ ਕੱਲ ਨੂੰ ਜੋ ਵੀ ਕਾਰਵਾਈ ਦੇਖੀ ਜਾਊਗੀ। ਸਾਨੂੰ ਪੂਰੇ ਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਜੀ। ਲੜਕੀ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਆਉਣ ਵਾਲੀਆਂ ਹੋਰ ਲੜਕੀਆਂ ਨੂੰ ਵੀ ਇਸ ਤੋਂ ਮਤਲਬ ਸਬਕ ਮਿਲ ਸਕੇ ਜੀ।
ਸਾਡੇ ਕੋਲ ਇੱਕ ਮੁਕੱਦਮਾ ਸੀ ਦਰਜ ਕਰਾਇਆ, ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੀਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ, ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ ਤੇ ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕੈਨੇਡਾ। 2015 ਚ ਉਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਵੀ 28 ਲੱਖ ਰੁਪਈਆ ਮੇਰੇ ਤੋਂ ਖਰਚਾ ਕੇ, ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ ਤੇ। ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨਹੀਂ ਕੈਨੇਡਾ। ਤੇ ਇਸ ਕਰਕੇ ਇਹਨੇ ਕੰਪਲੇਂਟ ਦਿੱਤੀ ਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਮੁਕੱਦਮਾ ਨੰਬਰ 94 ਸਾਲ 2021 ਤੇ ਅੰਡਰ ਸੈਕਸ਼ਨ 420, 406 IPC ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ, ਉਹ ਕੁੜੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ LOC ਜਾਰੀ ਕਰਵਾਈ ਸੀ ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਤੇ ਉਹ LOC, ਉਹ ਕੈਨੇਡਾ ਤੋਂ ਆਈ ਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਉਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ, ਕਾਬੂ ਕਰਕੇ। ਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਤੇ ਕੱਲ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ। ਇਹ ਦੇਖੋ ਜੀ, ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ, ਉਹਦੇ ਨਾਲ ਉਹਨੇ ਆਪਣੀ ਜੌਬ ਲਈ ਉਹ ਇਹ ਸਾਰਾ ਕੁਝ ਕਰਦਾ। ਤੇ ਇੱਕ ਉਹਦੀ ਹੋਰ ਪ੍ਰਾਪਰਟੀ ਲਾਸ ਹੋ ਜਾਂਦੀ ਆ ਤੇ ਉਹ ਨਾ ਤਾਂ ਇੱਧਰਲਾ ਰਹਿੰਦਾ ਨਾ ਉੱਧਰਲਾ। ਅਜਿਹਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਤੇ ਲੜਕਿਆਂ ਨੂੰ ਵੀ ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ। ਇਹਦੇ ਨਾਲ ਉਹਨਾਂ ਦਾ ਵੀ ਭਵਿੱਖ ਖਰਾਬ ਹੁੰਦਾ, ਮੁਕੱਦਮੇਬਾਜ਼ੀ ਚ ਪੈਂਦੇ ਆ, ਫਿਰ ਮਤਲਬ ਉਹਨਾਂ ਦਾ ਜਿਹੜਾ ਭਵਿੱਖ ਫਿਊਚਰ ਆ ਉਹ ਵੀ ਤਬਾਹ ਹੁੰਦਾ ਜੀ।